ਜੈ ਮਾਤਾ ਦੀ ਭਗਤੋ ਅੱਜ ਮੈਸਰਖਾਨੇ ਵਾਲੀ ਮਾਤਾ ਦਾ ਮੇਲਾ ਤੇ ਇਸ ਮੇਲੇ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਲਵਾਉਣਗੇ ਹਾਜ਼ਰੀ ਦੱਸ ਦਈਏ ਕਿ ਜੈ ਦੁਰਗਾ ਮੈਸਰ ਮੰਦਰ ਪਿੰਡ ਮੈਸਰਖਾਨਾ ਜ਼ਿਲ੍ਹਾ ਬਟਿੰਡਾ ਦੇ ਵਿੱਚ ਲੱਗਣ ਵਾਲੇ ਇਸ ਸ਼ਮਾਹੀ ਮੇਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ ਤੇ ਜੈ ਦੁਰਗਾ ਮੈਸਰ ਮੰਦਰ ਮਾਤਾ ਜਵਾਲਾ ਜੀ ਦਾ ਮੰਦਰਾ ਹੈ ਤੇ ਹਰ ਸ਼ਮਾਹੀ ਲੱਗਣ ਵਾਲੇ ਮੇਲੇ ਦੇ ਵਿੱਚ ਮਾਤਾ ਜਵਾਲਾ ਜੀ ਜੋਤੀ ਰੂਪ ਦੇ ਵਿੱਚ ਇਸ ਮੰਦਰ ਦੇ ਵਿੱਚ ਪਹੁੰਚ ਕੇ ਸ਼ਰਧਾਲੂਆਂ ਨੂੰ ਦਰਸ਼ਨ ਦਿੰਦੇ ਨੇ ਇੱਥੇ ਹਰ ਸਮਾਂ ਹੀ ਆਉਂਦੇ ਨੇ ਮਾਤਾ ਜਵਾਲਾ ਜੀ ਸ਼ਰਧਾਲੂ ਕਰਦੇ ਨੇ ਦਰਸ਼ਨ ਇੱਥੇ ਮਾਤਾ ਜਵਾਲਾ ਜੀ ਨੇ ਭਗਤ ਬਾਬਾ ਕਮਾਲੂदास ਨੂੰ ਸ਼ਾਕ ਸ਼ਾਕ ਦਿੱਤੇ ਸਾਨੂੰ ਦਰਸ਼ਨ ਕੋੜ ਰੋਗ ਵਰਗੀਆਂ ਬਿਮਾਰੀਆਂ ਤੋਂ ਮਿਲ ਜਾਂਦਾ ਛੁਟਕਾਰਾ ਹਰ ਸਮਾਂ ਹੀ ਮਾਲਵੇ ਦੇ ਪ੍ਰਸਿੱਧ ਮੇਲੇ ਵਜੋਂ ਭਰਦਾ ਮੇਲਾ ਤੇ ਮੇਲੇ ਦੇ ਵਿੱਚ ਲੱਖਾਂ ਸ਼ਰਧਾਲੂ ਲਵਾਉਂਦੇ ਨੇ ਹਾਜ਼ਰੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾਂ ਵੀਡੀਓ ਨੂੰ ਲਾਇਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਪ੍ਰਾਚੀਨ ਸ਼੍ਰੀ ਦੁਰਗਾ ਮੰਦਰ ਜ਼ਿਲ੍ਹਾ ਬਠਿੰਡਾ ਦੇ ਪਿੰਡ ਮੈਸਰਖਾਨਾ ਦੇ ਸੰਖੇਪ ਇਤਿਹਾਸ ਅਨੁਸਾਰ ਸਨ 1515 ਈਸਵੀ ਦੇ ਵਿੱਚ ਇਸ ਪਿੰਡ ਦੇ ਜ਼ਿਮੀਦਾਰ ਕਿਸਾਨ ਬਾਬਾ ਕਮਾਲੂ ਦਾਸ ਜੋ ਕਿ ਬਾਬਾ ਕਾਲੂ ਨਾਥ ਨਾਣੇਵਾਲਿਆਂ ਦੇ ਚੇਲੇ ਸਨ ਅਤੇ ਉਹ ਹਰ ਸਾਲ ਬਾਬਾ ਜੀ ਦੇ ਨਾਲ ਮਾਤਾ ਜੀ ਦੇ ਦਰਸ਼ਨ ਕਰਨ ਦੇ ਲਈ ਮਾਤਾ ਜਵਾਲਾ ਜੀ ਦੇ ਦਰਬਾਰ ਹਿਮਾਚਲ ਪ੍ਰਦੇਸ਼ ਜਾਇਆ ਕਰਦੇ ਸਨ। ਅਤੇ ਸਮਾਂ ਬੀਤਣ ਤੇ ਜਦੋਂ ਬਜ਼ੁਰਗ ਹੋ ਗਏ ਤਾਂ ਉਹਨਾਂ ਨੇ ਮਾਤਾ ਜਵਾਲਾ ਜੀ ਅੱਗੇ ਬੇਨਤੀ ਕੀਤੀ ਕਿ ਮਾਤਾ ਜੀ ਮੈਂ ਹੁਣ ਬਜ਼ੁਰਗ ਵਸਤਾ ਦੇ ਵਿੱਚ ਚਲਾ ਗਿਆ ਹਾਂ। ਜਿਸ ਕਾਰਨ ਮੈਂ ਤੁਹਾਡੇ ਦਰਬਾਰ ਜਵਾਲਾ ਜੀ ਨਹੀਂ ਆ ਸਕਦਾ ਕਿਰਪਾ ਕਰਕੇ ਤੁਸੀਂ ਮੇਰੇ ਪਿੰਡ ਆ ਕੇ ਮੈਨੂੰ ਦਰਸ਼ਨ ਦਿਓ ਅਤੇ ਇੱਕ ਵਾਰ ਜਦੋਂ ਬਾਬਾ ਕਮਾਲੂ ਦਾਸ ਜੀ ਦੇ ਗੁਰੂ ਬਾਬਾ ਕਾਲੂ ਰਾਤ ਜੀ ਦੇ ਸਮਾਦੀ ਖੋਲੀ ਤਾਂ ਉਹਨਾਂ ਬਾਬਾ ਜੀ ਨੂੰ ਕਿਹਾ ਕਿ ਮਾਤਾ ਜਵਾਲਾ ਜੀ ਤੁਹਾਡੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਕੋੜ ਨਾ ਬਜ਼ੁਰਗ ਮਾਈ ਦਾ ਰੂਪ ਧਾਰਨ ਕਰਕੇ ਪਹੁੰਚੇ ਨੇ ਜਲਦੀ ਜਾਓ ਪਰ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਕਰਨਾ ਅਤੇ ਬਾਬਾ ਕਮਾਲੂ ਦਾਸ ਜੀ ਆਪਣੇ ਗੁਰੂ ਦੇ ਦੱਸੇ ਮੁਤਾਬਕ ਜਦ ਉੱਥੇ ਪਹੁੰਚੇ ਤਾਂ ਉੱਥੇ ਬਹੁਤ ਹਨੇਰਾ ਤੇ ਤੇਜ਼ ਹਵਾ ਚੱਲ ਰਹੀ ਸੀ ਅਤੇ ਇੱਕ ਬਜ਼ੁਰਗ ਔਰਤ ਬੈਲ ਗੱਡੀ ਦੇ ਵਿੱਚ ਬੈਠੀ ਹੋਈ ਸੀ ਅਤੇ ਬਾਬਾ ਕਮਾਲੂਦਾਸ ਉਸ ਬਜ਼ੁਰਗ ਮਾਤਾ ਦੇ ਪੈਰਾਂ ਦੇ ਵਿੱਚ ਡਿੱਗ ਪਏ ਤਾਂ ਉਸ ਮਾਈ ਨੇ ਕਿਹਾ ਕਿ ਮੈਨੂੰ ਕੋੜ ਦੀ ਬਿਮਾਰੀ ਹੈ ਪਿੱਛੇ खड़ ਜਾਓ ਨਹੀਂ ਇਹ ਬਿਮਾਰੀ ਤੁਹਾਨੂੰ ਲੱਗ ਜਾਵੇਗੀ ਪਰ ਭਗਤ ਕਮਾਲੂਦਾਸ ਜੀ ਆਪਣੇ ਗੁਰੂ ਦੇ ਕਹਿ ਮਤਾਬਕ ਪਿੱਛੇ ਨਹੀਂ ਹਟੇ ਤਾਂ ਮਾਤਾ ਜਵਾਲਾ ਜੀ ਆਪਣੇ ਅਸਲੀ ਰੂਪ ਦੇ ਵਿੱਚ ਆ ਗਏ ਅਤੇ ਉਹਨਾਂ ਨੇ ਬਾਬਾ ਕਮਾਲੂਦਾਸ ਜੀ ਨੂੰ ਸਾਖ ਸਾਖ ਦਰਸ਼ਨ ਦਿੱਤੇ ਅਤੇ ਕਿਹਾ ਕਿ ਮੈਂ ਸਾਲ ਦੇ ਵਿੱਚ ਦੋ ਵਾਰ ਅੱਸੂ ਅਤੇ ਚੇਤ ਦੇ ਨਵਰਾਤਿਆਂ ਦੇ ਵਿੱਚ ਇੱਥੇ ਆ ਕੇ ਭਗਤਾਂ ਨੂੰ ਦਰਸ਼ਨ ਦੇਵਾਂਗੀ ਅਤੇ ਉਹਨਾਂ ਦੀਆਂ ਸਵੇ ਮਨੋ ਕਾਮਨਾ ਪੂਰੀਆਂ ਕਰਿਆ ਕਰਾਂਗੀ ਉਸ ਟਾਈਮ ਤੋਂ ਹੀ ਪਿੰਡ ਮੈਸਰਖਾਨਾ ਵਿਖੇ ਅਸੂ ਅਤੇ ਚੇਤ ਦੇ ਨਵਰਾਤਿਆਂ ਦੀ ਛੜ ਨੂੰ ਭਾਰੀ ਮੇਲਾ ਪੜਦਾ ਹੈ ਅਤੇ ਮੰਨਤਾ ਇਹ ਹੈ ਕਿ ਮੇਲੇ ਵਾਲੀ ਰਾਤ ਮਾਤਾ ਜਵਾਲਾ ਜੀ ਤੋਂ ਇਥੇ ਜੋਤੀ ਰੂਪ ਦੇ ਵਿੱਚ ਪਹੁੰਚਦੇ ਨੇ ਤੇ ਪੈਦਲ ਜਵਾਲਾ ਜੀ ਤੋਂ ਲਿਆਂਦੀ ਗਈ ਅਖੰਡ ਜੋਤ ਦੇ ਵਿੱਚ ਪ੍ਰਵੇਸ਼ ਕਰਦੇ ਨੇ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਰਾਤ ਮਾਤਾ ਜਵਾਲਾ ਜੀ ਜੋਤੀ ਰੂਪ ਦੇ ਵਿੱਚ ਭਗਤਾਂ ਨੂੰ ਦਰਸ਼ਨ ਵੀ ਦਿੰਦੇ ਨੇ ਦੋਸਤੋ ਮਾਤਾ ਜੀ ਦੇ ਸਮਾਹੀ ਮੇਲੇ ਦੌਰਾਨ ਲੱਖਾਂ ਸ਼ਰਧਾਲੂ ਮਾਤਾ ਜੀ ਦੇ ਦਰਬਾਰ ਦੇ ਵਿੱਚ ਪਹੁੰਚਦੇ ਨੇ ਅਤੇ ਇਸ ਵਾਰ ਵੀ ਮਾਤਾ ਜੀ ਦਾ ਸ਼ਮਾਹੀ ਮੇਲਾ 9 ਅਕਤੂਬਰ ਅੱਸੂ ਦੇ ਨਵਰਾਤਿਆਂ ਦੀ ਛੱਡ ਨੂੰ ਭਰੇਗਾ। ਦੋਸਤੋ ਮਾਤਾ ਜੀ ਦੇ ਮੰਦਰ ਦੇ ਨੇੜੇ ਇੱਕ ਪਵਿੱਤਰ ਸਰੋਵਰ ਆ ਤੇ ਕਿਹਾ ਜਾਂਦਾ ਕਿ ਇੱਥੇ ਇਸ਼ਨਾਨ ਕਰਨ ਦੇ ਨਾਲ ਕੋੜ ਰੋਗ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਦੋਸਤੋ ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਜਵਾਲਾ ਜੀ।